ਤਿਆਰੀ ਬੜੀ ਜ਼ਬਰਦਸਤ ਕੀਤੀ ਆ।
ਇਹ ਪਹਿਲੇ ਸੂਏ ਰਿਕਾਰਡ ਆਈ 35 ਕਿਲੋ ਦੁੱਧ ਦਾ ਵੈੜ ਦਾ।
35 ਕਿਲੋ ਦਾ।
ਹਾਂਜੀ।
ਹੈ ਪਾਲ ਬਾਈ, ਚੋਣ ਲੱਗਿਆ ਤਾਂ ਵਧੀਆ ਜਿਹਨਾਂ ਨਸ਼ਾ ਹੋ ਜੂ ਹਨਾ।
ਹਾਂ।
ਠੀਕ ਆ ਬਾਈ।
ਅਰੇ ਤਾਂ ਗੱਲ ਹੋਰ ਆ, 1.30 ਦੀ ਵੀਰ ਜੀ।
1.30 ਦੀ ਦੇ ਵਿੱਚੋਂ ਲਾਡ ਤੇ ਪਿਆਰ ਤੇ।
ਉਹ ਤਾਂ ਹੋਊਗਾ, ਤੇਰੇ ਨਾਂ ਤੇ ਜ਼ਰੂਰ ਕਰਾਂਗੇ।
ਠੀਕ ਆ ਬਾਈ। ਇਹ ਕਿਹੜੇ ਸੀਮਨ ਦੀ ਆ ਬਾਈ ਆਪ?
ਆਪ ਇਹ ਰਮਾਡਾ ਦੀ ਹੈ ਵੀਰੇ।
ਰਮਾਡਾ ਦੀ। ਜਿਹੜਾ ਲੱਗਿਆ ਇਹਦੇ?
ਇਹਦੇ ਸਟ੍ਰਾਈਕ ਦਾ ਲੱਗਿਆ ਵਾਲ ਦਾ।
ਸਟ੍ਰਾਈਕ ਪਏ ਇਹਦੇ ਹਜੇ?
ਇਹਦਾ 6 ਦਿਨ ਬਾਕੀ ਹੈ ਵੀਰ ਜੀ।
6 ਦਿਨ ਬਾਕੀ ਆ। ਦੁੱਧ ਬਾਈ ਕਿੰਨਾ ਦਿੱਤਾ ਹੋਇਆ ਇਹਨੇ?
ਇਹਨੇ 45 ਕਿਲੋ ਪਹਿਲੇ ਸੂਏ ਦਾ।
ਪਹਿਲੇ ਸੂਏ 45 ਕਿਲੋ।
ਹਾਂਜੀ।
ਐਤਕੀ ਤਾਂ ਫਿਰ 50 ਬਣੀ, ਉਹ ਵੀ ਬ੍ਰਾਂਡ ਹੀ ਜਾਣੀ ਆ।
ਬੱਚੀ ਆਪਾਂ 25,000 ਦੀ ਰੱਖ ਵੀ ਲਵਾਂਗੇ ਵੀਰੇ, ਜੇ ਅਗਲੇ ਨੇ।
ਇਹਦੀ ਵੱਛੀ ਆ ਵੀਰੇ। ਇਹ ਪਾਲ ਬਾਈ ਕਿੰਨੇ ਦੀ ਦੇ ਦਈਏ ਯਾਰ?
ਇਹ 1.40 ਦੀ।
ਜੇ ਕੋਈ ਆਖੇ ਵੀ ਜੋੜਾ ਦੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਜ਼ਿਲ੍ਹੇ ਮੁਕਤਸਰ ਸਾਹਿਬ ਦਾ ਪਿੰਡ ਆ ਰੁਖਾਲਾ, ਰੁਖਾਲੇ ਪਿੰਡ ਦੇ ਵਿੱਚ ਆ ਤੇ ਪਾਲ ਬਾਈ ਦੇ ਘਰ ਦੇ ਵਿੱਚ ਆ। ਲੈ ਵੀ ਮਿੱਤਰੋ ਹੋ ਜੋ ਤਿਆਰ, ਜਿਨ੍ਹਾਂ ਨੇ HF ਦੇ ਲੈਣੇ ਆ ਬ੍ਰਾਂਡ, ਫਾਰਮ ਨਵਾਂ ਬਣਾਇਆ ਵਾ, ਚੰਗੇ ਦੁੱਧ ਵਾਲੀਆਂ ਗਾਈਆਂ ਲੱਭਦੇ ਪਏ ਆ, ਨਹੀਂ ਲੱਗੀਆਂ ਮੱਥੇ 20-22 ਕਿਲੋ ਵਾਲੀ ਲੱਗਦੀ ਆ, ਖਿੱਚੇ ਦੇ ਪਏ ਆ, ਅੱਕੇ ਦੇ ਪਏ ਆ, ਫਿਰ ਚੱਕ ਲਓ ਮੋਬਾਈਲ ਤੇ ਲਾ ਲਓ ਫੋਨ ਬਾਈ ਨੂੰ। ਦੋ ਗਾਵਾਂ ਵਿਖਾਉਣ ਲੱਗਾ ਵਾ ਤੇ ਦੋਵੇਂ ਗਾਵਾਂ ਹੀ ਮਿੱਤਰੋ, ਆਹ ਗਾਂ ਜਿਹੜੀ ਹੁਣ ਤੁਹਾਨੂੰ ਲੇਵਾ ਦਿਸਦਾ ਨਾ ਜਿਹਦੇ ਥੱਲੇ ਮਿੱਤਰੋ, ਤੇ ਇੱਕ ਉਹ ਚਿੱਟੀ, ਦੋਵੇਂ ਪੂਰੇ ਟੌਪ ਦੇ ਬ੍ਰਾਂਡ ਆ। ਕਰਦੇ ਆ ਗੱਲਬਾਤ ਆਪਾਂ ਸਾਰੀ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਪਾਲ ਬਾਈ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਸਰਪੇ, ਬਹੁਤ ਵਧੀਆ, ਬਹੁਤ ਵਧੀਆ ਵੀਰੇ, ਠੀਕ ਠਾਕ ਵੀਰੇ, ਬਹੁਤ ਚੰਗੇ।
ਸਿਹਤਾਂ ਤੇ ਘਰ ਪਰਿਵਾਰ ਵੀਰੇ? ਅੱਛਾ ਪਾਲ ਬਾਈ, ਅੱਜ ਜਾਨਵਰ ਆਪਣੇ ਕੋਲੇ ਦੋ, ਤੇ ਲੱਭ ਕੇ ਕਿੱਥੋਂ ਲਿਆਇਆ, ਕਿਹੜੇ ਏਰੀਏ
ਹਾਂਜੀ ਹਾਂਜੀ ਹਾਂਜੀ, ਦੋਨੇ ਜਣ ਇਹ ਦੋਨੇ ਫਾਰਮ ਚੋਂ ਹੀ ਲਈਆਂ ਵੀਰੇ।
ਫਾਰਮ ਚੋਂ ਹੀ ਲਈਆਂ ਹੈ?
ਹਾਂ, ਇੱਕੇ ਫਾਰਮ ਚੋਂ ਹੀ ਲਈਆਂ।
ਇੱਕੇ ਫਾਰਮ ਚੋਂ। ਅੱਛਾ, ਗਾਂ ਸੂਈ ਤੋਂ ਕਰ ਸ਼ੁਰੂ ਆ, ਫਿਰ ਕਰਾਂਗੇ ਆਪਾਂ ਉਹਦੀ ਕੀ ਡਿਟੇਲ ਆ ਬਾਈ।
ਹਾਂਜੀ ਹਾਂਜੀ
ਦੂਜਾ ਸੂਆ ਸੂਈ ਆ ਵੀਰੇ ਹੈ?
ਹਾਂਜੀ ਹਾਂਜੀ, ਦੂਜਾ ਸੂਆ।
ਠੀਕ ਆ। ਤੇ ਹਜੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਬਾਈ?
ਇਹਨੂੰ ਅੱਧਾ ਘੰਟਾ ਹੋ ਗਿਆ ਵੀਰ ਸੂਈ ਨੂੰ।
ਜੇਰ ਪਾਉਣੀ ਆ ਹਜੇ ਹਨਾ?
ਜੇਰ ਪਾਉਣੀ ਹੈ ਵੀਰੇ, ਜੇਰ ਕਲੀਅਰ ਪਾਉਣੀ ਹੈ ਗਾਂ ਨੇ।
ਠੀਕ ਆ ਬਾਈ, ਠੀਕ ਆ। ਲੇਵਾ ਲੂਆ ਬੜਾ, ਤਿਆਰੀ ਬੜੀ ਜ਼ਬਰਦਸਤ ਕੀਤੀ ਆ।
ਇਹ ਪਹਿਲੇ ਸੂਏ ਰਿਕਾਰਡ ਆਈ 35 ਕਿਲੋ ਦੁੱਧ ਦਾ ਵੈੜ ਦਾ।
35 ਕਿਲੋ ਦਾ ਹੈ ਪਾਲ ਬਾਈ, 35 ਕਿਲੋ ਤੋਂ ਦਿੱਤਾ ਇਹਨੇ ਹੈ।
ਹਾਂਜੀ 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 ਹਾਂਜੀ।
ਇੱਕ ਗੱਲ ਆ, ਕਬੂਤਰੀ ਵਰਗੀ ਆ ਹਨਾ, ਵਹਿਲ ਬੜੀ ਸਾਫ ਸੁਥਰੀ, ਥੱਲੋਂ ਥੱਲੋਂ ਬੜੀ ਤਿਆਰ।
ਬਾਕੀ ਵਜਨ ਵੁਜਨ ਬਹੁਤ ਆ ਬਾਈ ਸਰਬੇ, ਹੁਣੇ ਸੂ ਕੇ ਹਟੀ ਆ, ਪੱਠਾ ਨੀਰਾ ਨਹੀਂ ਖਾਦਾ ਬੱਚੀ ਨੇ।
ਹਾਂ ਨਹੀਂ ਚੀਜ਼ ਆ ਇੱਕ ਜਾਣੀ ਕਿ ਹਾਂ ਜੀ ਹਾਂ ਬੱਚੇ ਦੇ ਜਾਣਦੇ ਕੋਈ ਨਹੀਂ।
ਦੇਖੀ ਬੱਚੇ ਤੇ ਜਾਊਗੀ, ਜਾਣ ਦੇ ਜਾਣ ਦੇ ਬੱਚੇ ਤੇ।
ਨਹੀਂ ਠੀਕ ਆ ਬਾਈ, ਬਾਹਲੀ ਚੰਗੀ ਆ ਥੱਲੋਂ ਥੱਲੋਂ ਹਨਾ, ਐਪਲ ਵਾਂਗੂ ਤੁਰ।
ਤੁਰਦੀ ਵੀ ਵੇਖ ਸਰਪੇ ਭਲਵਾਨ ਹੀ ਆ।
ਦੁੱਧ ਬਾਈ ਐਤਕੀ ਕਿੰਨਾ ਤੈਨੂੰ ਉਮੀਦ ਆ ਇਹਦੇ ਤੋਂ?
40 ਕਿਲੋ ਦੁੱਧ ਬੜੇ ਆਰਾਮ ਨਾਲ ਪਾ ਦੂਗੀ ਬਾਈ ਸਰ।
40 ਕਿਲੋ। ਠੀਕ ਆ ਬਾਈ।
ਹਾਂਜੀ ਹਾਂਜੀ,
ਤੇ ਬਾਈ ਫਿਰ ਵੱਛਾ ਦੇਗੀ ਕਿ ਵੱਛੀ?
ਵੱਛਾ ਹੀ ਰਮਾਡਾ ਦਾ।
ਰਮਾਡਾ ਦਾ ਬੱਚਾ ਆ ਗਿਆ ਹੈ। ਠੀਕ ਹੈ ਬਾਈ।
ਹਾਂਜੀ ਹਾਂਜੀ ਹਾਂਜੀ,
ਤੇ ਚਵਾ ਚਵੂ ਕਿਵੇਂ ਲੱਗਾ ਵੀਰੇ?
ਇੱਕ ਨੰਬਰ ਵੀਰ ਜੀ।
ਇੱਕ ਨੰਬਰ। ਮਾਰ ਦਈਏ ਧਾਰਾਂ ਮਾੜੀਆਂ ਜੀ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ, ਹੱਕ ਹੀ ਬੰਦਾ ਆਪਣਾ
ਹਾਂ ਆ ਜਾ ਬਹਿ ਜਾ, ਬਹਿ ਜਾ ਥੱਲੇ। ਸਹੀ ਠੀਕ ਹੈ ਬਾਈ।
ਜੀ ਲਵਾਊਗੀ ਬਾਈ।
ਚੋਣ ਲੱਗਿਆ ਤਾਂ ਵਧੀਆ ਜਿਹਨਾਂ ਨਸ਼ਾ ਹੋ ਜੂ ਹਨਾ।
ਹਾਂ, ਆਰੇ ਤਾਂ ਗੱਲ ਹੋਰ ਆ, ਚਵਾਈ ਬਣਨੀ ਇਹਦੀ।
ਠੀਕ ਆ ਬਾਈ। ਹਾਂ, ਸੂਈ ਆ, ਤਾਜੀ ਆ। ਅੱਛਾ ਨਾ ਪਾਲ ਬਾਈ, ਜੇ ਕੋਈ ਮਤਲਬ ਬੰਦਾ ਕਹੇ ਵੀ ਇਹਦਾ ਰੇਟ ਕਿੰਨੇ ਦੀ ਦੇ ਦਾਂਗੇ ਆਪਾਂ?
ਹਾਂਜੀ, 1.30 ਦੀ ਵੀਰ ਜੀ।
1.30 ਦੀ ਦੇ ਦਾਂ, ਵਿੱਚੋਂ ਲਾਡ ਤੇ ਪਿਆਰ ਤੇ।
ਉਹ ਤਾਂ ਹੋਊਗਾ, ਤੇਰੇ ਨਾਂ ਤੇ ਜ਼ਰੂਰ ਕਰਾਂਗੇ।
ਠੀਕ ਆ ਬਾਈ, ਧੰਨਵਾਦ। ਅੱਛਾ, 2 ਨੰਬਰ ਤੇ ਗਾਂ ਜਿਹੜੀ ਬਾਈ,
2 ਨੰਬਰ ਤੇ ਦੂਜਾ ਸੂਆ ਵੀਰ ਜੀ, ਦੂਜਾ ਇੱਕੇ ਇੱਕੇ ਫਾਰਮ ਦੀ ਇੱਕੇ ਕਰਦੇ ਹਾਂ ਵਹਿੜਾਂ ਵੀਰੇ।
ਇਹ ਵੀ ਦੂਜਾ ਸੂਈ ਆ। ਅੱਛਾ, ਇੱਕੇ ਫਾਰਮ 'ਚ ਹੀ ਆਈਆਂ ਦੋਵੇਂ? ਠੀਕ ਆ ਬਾਈ। ਇਹ ਕਿਹੜੇ ਸੀਮਨ ਦੀ ਆ ਬਾਈ ਆਪ?
ਆਪ ਇਹ ਰਮਾਡਾ ਦੀ ਹੈ ਵੀਰੇ।
ਰਮਾਡਾ ਦੀ। ਜਿਹੜਾ ਲੱਗਿਆ ਇਹਦੇ?
ਇਹਦੇ ਸਟ੍ਰਾਈਕ ਦਾ ਲੱਗਿਆ ਵਾਲ ਦਾ।
ਸਟ੍ਰਾਈਕ ਦਾ ਲੱਗਿਆ, ਠੀਕ ਆ।
ਹਾਂਜੀ, ਇਹਦੇ ਲੱਗਿਆ ਵੀ ਸੈਕਸਰ ਹੈ ਵੀਰ ਜੀ।
ਸੈਕਸਡ ਲੱਗਿਆ। ਅੱਛਾ ਵੀਰੇ, ਕਿੰਨੇ ਦਿਨ ਪਏ ਇਹਦੇ ਹਜੇ?
ਇਹਦਾ 6 ਦਿਨ ਬਾਕੀ ਹੈ ਵੀਰ ਜੀ।
6 ਦਿਨ ਬਾਕੀ ਆ। ਦੁੱਧ ਬਾਈ ਕਿੰਨਾ ਦਿੱਤਾ ਹੋਇਆ ਇਹਨੇ?
ਹਾਂਜੀ, ਇਹਨੇ 45 ਕਿਲੋ ਪਹਿਲੇ ਸੂਏ ਦਾ।
ਪਹਿਲੇ ਸੂਏ 45 ਕਿਲੋ।
ਹਾਂਜੀ ਹਾਂ, ਬੜੀ ਆਸ ਉਮੀਦ ਹੈ ਵੀਰ ਜੀ।
ਐਤਕੀ ਤਾਂ ਫਿਰ 50 ਤੋਂ ਬਾਹਰ ਜਾਊਗੀ ਬਾਈ।
ਬਾਕੀ ਤਿਆਰੀ ਦੱਸਦੀ ਹੈ ਗਾਂ ਦੀ ਸਰਪੇ ਵੀਰੇ।
ਲਿਆ ਬਾਈ, ਬਰੀਕੀ ਬਹੁਤ ਚੰਗੀ ਆ ਗਾਂ ਦੇ ਵਿੱਚ।
ਹਾਂ, ਇੱਕ ਇੱਕ ਅੰਗ ਲੱਗਿਆ, ਬਾਕੀ ਥਣ ਤੋਂ ਥਣ ਦੀ ਗੈਪ ਤਸੱਲੀ ਯੋਗ ਆ।
ਹਾਂ, ਚੀਜ਼ ਆ ਵੀ। ਇੱਕ ਗੱਲ ਹੈਗੀ ਪਾਲ ਬਾਈ, ਜਿਹਨੇ ਨਵਾਂ ਫਾਰਮ ਬਣਾਉਣਾ, 20-20 ਕਿਲੋ ਵਾਲੀਆਂ 10 ਰੱਖਣ ਨਾਲੋਂ ਤਾਂ ਦੋ ਹੀ ਇਹੋ ਜਿਹੀਆਂ ਬਹੁਤ ਆ ਬਾਈ।
ਉਹਨਾਂ ਲਈ ਨਗੀਨੇ ਆ ਵੀਰੇ ਇਹ।
ਹਾਂ, ਤੇ ਇੱਕ ਗੱਲ ਹੋਰ ਆ, ਜੇ ਵੱਛੀ ਇਹਨੇ ਹੁਣ ਸੈਕਸਡ ਸੀਮਨ ਭਰਿਆ, ਇਹਦੇ ਮਗਰ ਜਿਹੜੀ ਵੱਛੀ ਜਾਣੀ ਉਹ ਵੀ ਬ੍ਰਾਂਡ ਹੀ ਜਾਣੀ ਆ
ਬੱਚੀ ਆਪਾਂ 25,000 ਦੀ ਰੱਖ ਵੀ ਲਵਾਂਗੇ ਵੀਰੇ, ਜੇ ਅਗਲੇ ਨੇ ਦੇਣੀ ਹੋਇਆ ਵੱਛੀ, ਜਦੋਂ ਮਰਜ਼ੀ ਦੇ ਸਕਦਾ 25,000 ਦੀ ਆਪਾਂ ਨੂੰ।
ਇਹਦੀ ਵੱਛੀ। ਠੀਕ ਆ ਬਾਈ। ਲੈ ਵੀ ਮਿੱਤਰੋ, 25,000 ਦੀ ਵੱਛੀ ਦਾ ਹੁਣ ਸੌਦਾ, ਕਿਉਂਕਿ ਬਾਈ ਇੱਕ ਵਾਰੀ ਪਾਲ ਬਾਈ ਹੋਰ ਕੱਢੀ ਬਾਹਰ ਨੂੰ, ਇਹਨੂੰ ਲਿਆਈ ਮਾੜਾ ਜਿਹਾ, ਇਹਦੀ ਗੱਲ ਬਣਾ ਦਈਏ ਇਹਦੀ, ਬੜੀ ਚੰਗੀ ਵਹਿੜ ਆ ਯਾਰ, ਹਨਾ ਬਾਈ? ਅੱਛਾ ਪਾਲ ਬਾਈ, ਮੇਰੀ ਨਜ਼ਰ ਤਾਂ ਨਹੀਂ ਲੱਗਦੀ ਵੈਸੇ ਮੈਂ, ਪਰ ਫਿਰ ਵੀ ਮੇਰਾ ਮਿੱਟੀ ਮੁੱਟੀ ਚੱਕ ਲਈ ਬਾਈ ਬਣ ਕੇ, ਕਈ ਵਾਰੀ ਹੋ ਜਾਂਦਾ ਹੁੰਦਾ।
ਹਾਂਜੀ ਹਾਂਜੀ, ਨਹੀਂ ਨਹੀਂ, ਫਿਰ ਕੀ ਹੈ ਯਾਰ। ਨਹੀਂ ਨਹੀਂ ਨਹੀਂ,
ਤੇ ਦੇਖ ਬਾਈ, ਲੈ ਵੀ ਮਿੱਤਰੋ, ਦੇਖ ਸਕਦੇ। ਓਕੇ ਬਾਈ, ਲਿਆ ਵੀਰੇ। ਇਹ ਪਾਲ ਬਾਈ ਕਿੰਨੇ ਦੀ ਦੇ ਦਈਏ ਯਾਰ?
ਇਹ 1.40 ਦੀ
ਜੇ ਕੋਈ ਆਖੇ ਵੀ ਜੋੜਾ ਦੋਵੇਂ ਹੀ ਲੈਣੀਆਂ ਯਾਰ, ਫਾਰਮ ਨਵਾਂ ਬਣਾਇਆ, ਖੁਰਲੀ ਬਣ ਗਈ ਆ, ਕੁੰਡੇ ਲਾ ਲਏ ਆ, ਖੁੱਲਾ ਕਰ ਦਿਆਂਗੇ ਵੀਰੇ।
ਜੋੜੇ 'ਚ ਜ਼ਰੂਰ ਮਾਨਤਾਨ ਹੋਊਗਾ। ਹਾਂ, ਜੋੜੇ 'ਚ ਖੁੱਲਾ ਕਰ ਦਾਂਗੇ।
ਠੀਕ ਆ ਬਾਈ। ਲੈ ਵੀ ਮਿੱਤਰੋ, ਠੀਕ ਆ ਬਾਈ, ਓਕੇ।
ਹਾਂਜੀ ਹਾਂਜੀ,
ਲੈ ਮਿੱਤਰੋ, ਇਹਦਾ 1,40,000 ਰੁਪਿਆ ਡਿਮਾਂਡ ਆਉਂਦੀ, 1,30,000 ਰੁਪਿਆ ਡਿਮਾਂਡ ਆ। ਹੁਣ ਦੋਵਾਂ ਦੀ ਕੁੱਲ ਮਿਲਾ ਕੇ ਜੇ ਗੱਲ ਕਰਦੇ ਆ ਨਾ ਮਿੱਤਰੋ, ਤੇ 2,70,000 ਰੁਪਿਆ ਡਿਮਾਂਡ ਬਣਦੀ ਆ। ਭੋਲੂ ਨੂੰ ਪੁੱਤ ਨੂੰ ਵਿਖਾ ਦੀ ਜ਼ਰੂਰ। ਮੇਰਾ ਕੀ ਨਾਂ ਸੀ ਇਹਦਾ?
ਓਏ ਆ ਜਾ, ਆ ਜਾ ਗਾਂ ਕੋਲੇ ਆ ਜਾ।
ਆਇਆ ਬਈ, ਆ ਜਾ, ਆ ਜਾ, ਉਰੇ ਆ, ਆ ਜਾ, ਆ ਜਾ, ਲੈ ਆ ਜਾ। ਆ ਬਾਈ ਦੀ ਵੀਡੀਓ ਜ਼ਰੂਰ ਬਣਾ ਯਾਰ।
ਇਹ ਤਾਂ ਜ਼ਰੂਰ ਬਾਈ।
ਇਹ ਆ ਲੈ ਵੀ ਮਿੱਤਰੋ, ਹਾਂ, ਆ ਵੇਖ ਗਾਂ ਆ ਵਾ ਬਾਈ ਆਪਣਾ।
ਲੈ ਖੜ ਇੱਥੇ ਗਾਂ ਦੇ ਕੋਲੇ, ਇੱਥੇ ਖੜ।
ਠੀਕ ਹੈ ਪੁੱਤ, ਨਾ ਫਿਰ ਦੱਸ ਦੇ ਮੈਨੂੰ ਨਾ ਤਾਂ ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ ਹੱਥ ਜੋੜ ਕੇ।
ਇਹ ਛੋਟਾ ਵਪਾਰੀ ਪੈਦਾ ਹੋ ਰਿਹਾ ਆਪਣੇ ਘਰੇ। ਸਤਿ ਸ਼੍ਰੀ ਅਕਾਲ ਕਰਦੇ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਬਾਈ। ਗਾਵਾਂ ਲੈ ਜਾਓ ਕਿ ਸਾਡੀਆਂ ਚੰਗੀਆਂ ਕਹਿ ਦੇ। ਹਾਂ, ਆ ਮੈਕ ਲਾਈ ਬਾਈ ਇਹਦੇ, ਮੈਕ ਲਾਈ ਇਹਦੇ ਕੋਈ
ਕੀ ਲੈ ਜਾਓ ਆਖੀ? ਗਾਈਆਂ ਬਹੁਤ ਚੰਗੀਆਂ ਨੇ।
ਕਹਿ ਗਾਵਾਂ ਸਾਡੀਆਂ ਚੰਗੀਆਂ ਖਰੀਦ ਲਓ ਬਾਈ। ਸਤਿ ਸ੍ਰੀ ਅਕਾਲ ਬਾਈ। ਅੱਛਾ ਬਾਈ, ਗਾਵਾਂ ਤੁਹਾਡੀਆਂ ਚੰਗੀਆਂ ਵਾ?
ਗਾਈਆਂ ਨੂੰ ਹੱਥ ਲਾ ਕੇ ਵਿਖਾ ਦੇ ਥਣਾਂ ਨੂੰ।
ਹਾਂ, ਨਹੀਂ ਠੀਕ ਆ।
ਹਾਂ, ਥਣਾਂ ਨੂੰ ਹੱਥ ਲਾ ਕੇ।
ਅੱਛਾ ਫਿਰ ਤੂੰ ਵੱਡਾ ਹੋ ਕੇ ਹੁਣ ਵਪਾਰੀ ਬਣਨਾ ਕਿ ਕੁਝ ਹੋਰ ਬਣਨਾ?
ਤੂੰ ਗਾਈਆਂ ਵੇਚਿਆ ਕਰੇਂਗਾ ਵੱਡਾ ਹੋ ਕੇ? ਹਾਂ ਹਾਂ, ਗਾਈਆਂ।
ਹਾਂ, ਨਹੀਂ ਠੀਕ ਹੈ। ਲੈ ਵੀ ਬਾਈ, ਰੱਬ ਅੱਗੇ ਦੁਆ ਕਰਿਆ ਜੇ ਵੀ ਇਹਦੇ ਕੋਲੇ 100 ਗਾਂ ਪੈਦਾ ਹੋਏ, ਆਪਾਂ ਇਹ ਦੁਆ ਕਰਕੇ ਇਹਨੂੰ ਪੈਦਾ। ਚੰਗਾ ਵੀ ਸੱਜਣਾ, ਅੱਜ ਦੀ ਵੀਡੀਓ ਵਿੱਚ ਇੰਨੇ ਜਾਨਵਰ ਦਿਖਾਉਣੇ ਸੀ। ਪਾਲ ਬਾਈ ਦਾ ਨੰਬਰ ਆਪਾਂ ਲੈ ਲੈਣੇ ਆ, ਜਿਹੜੇ ਨੰਬਰ ਤੇ ਤੁਸੀਂ ਕਰਨੀ ਆ ਬਾਈ ਗੱਲਬਾਤ। ਪਾਲ ਬਾਈ, ਨੰਬਰ ਸਾਂਝਾ ਕਰ ਦੀ ਇੱਕ ਵਾਰੀ।
79735 ਵੀਰੇ, 20654।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
79735 20654।
ਹਾਂਜੀ, ਠੀਕ ਆ ਬਾਈ। ਲੈ ਵੀ ਮਿੱਤਰੋ, ਕਰਿਓ ਇਸ ਨੰਬਰ ਤੇ ਗੱਲ। ਹੋਰ ਤਰ੍ਹਾਂ ਦੀਆਂ ਵੀਡੀਓ ਦੇਖਣੀਆਂ ਫਿਰ ਕਰ ਲਓ ਚੈਨਲ ਨੂੰ ਸਬਸਕ੍ਰਾਈਬ।